ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆ ਹਾਈਨਾ ਵਾਲੇ ਦੇਵਤਿਆਂ ਕੋਲ, ਢਪਾਲੀ ਵਾਲਿਆਂ ਕੋਲ। ਆਜੋ ਮਹਾਰਾਜ, ਜਦ ਜਗਦੇ ਕਾਤੇ ਹੋ। ਪਹਿਲਾਂ ਆਪਾਂ ਤੁਹਾਨੂੰ ਢਪਾਲੀ ਮਸ਼ੀਨ ਦਿਖਾਈ ਸੀ ਜਿਹੜੀ ਵੱਡੀ ਸੈਲਫ ਪ੍ਰੋਪੈਲਡ ਹੁੰਦੀ ਆ ਆਪਣੇ ਮੱਕੀ ਵੱਢਣ ਵਾਲੀ। ਹੁਣ ਵੀਰ ਉਹਨਾਂ ਨੇ ਆਹ ਬਹੁਤ ਹਾਈ ਟੈਕ ਮਸ਼ੀਨ ਬਣਾਤੀ, 5130 ਜੌਂਡੀਅਰ ਨਾਲ ਚੱਲਦੀ, ਤੁਹਾਨੂੰ ਦਿਖਾਵਾਂਗੇ। ਸਭ ਤੋਂ ਬੜਾ ਐਡਵਾਂਟੇਜ ਇਹਦਾ, ਦਿੱਕਤ ਕੀ ਸੀ ਕਿ ਇਹ ਟਰੈਕਟਰਾਂ ਨੂੰ ਤੋੜ ਤੋੜ ਸਿੱਟ ਦਿੰਦੀ ਸੀ। ਇਹ 17 18 ਕੁਇੰਟਲ ਤੋਂ ਉੱਪਰ ਦੀਆਂ ਮਸ਼ੀਨਾਂ ਬਣਾ ਰਹੀਆਂ ਸੀ ਇਹ ਕੰਪਨੀਆਂ। ਇਹ ਵੀਰ ਉਹਨਾਂ ਵਾਲੀ ਮਸ਼ੀਨ ਦਾ ਕੁੱਲ ਭਾਰ 13 ਕੁਇੰਟਲ ਆ, ਬਿਲਕੁਲ ਲਾਈਟ weight ਆ। ਤੁਸੀਂ ਇਹਨੂੰ ਅੱਗੇ ਲਾ ਲਓ, ਤੁਸੀਂ ਇਹਨੂੰ ਲਾ ਲਓ ਟਰੈਕਟਰ ਦੇ ਪਿੱਛੇ, ਮਿਨੀਮਮ ਪਾਵਰ 75 ਆ, ਉੱਪਰ ਚਾਹੇ ਭਾਈ ਆ 120, 30, 40 ਵਾਲਾ ਜਿੰਨਾ ਵੀ ਇਹੋ ਜਿਹਾ ਟਰੈਕਟਰ ਲਾ ਲਓ। ਤੇ ਬਹੁਤ ਸੁਧਾਰ ਕੇ ਮਸ਼ੀਨ ਬਣਾਈ ਆ। ਜਿੰਨੇ ਦੂਜੀ ਮਸ਼ੀਨ 'ਚ ਡਰਾਬੈਕ ਨੇ, ਜਿੰਨੀਆਂ ਮਾਰਕੀਟ 'ਚ ਆਉਂਦੀਆਂ ਨੇ, ਕਿਉਂਕਿ ਸਾਰੇ ਹੀ ਆਪਣੀ ਜਗ੍ਹਾ ਚੰਗੇ ਨੇ, ਬਹੁਤ ਚਿਰ ਦੇ ਮਿਹਨਤ ਕਰਨ ਲੱਗੇ ਹੋਏ ਨੇ। ਵੀਰ ਉਹਨਾਂ ਨੇ ਹਰੇਕ ਪੱਖ ਤੋਂ ਜਿਹੜੇ ਜਿਹੜੇ ਡਰਾਬੈਕ ਸੀਗੇ ਦੂਜੀਆਂ ਮਸ਼ੀਨਾਂ 'ਚ, ਉਹ ਸਾਰੇ ਕੱਢਤੇ ਤੇ ਬਹੁਤ ਸੋਧ ਕੇ ਮਸ਼ੀਨ ਬਣਾਈ ਆ। ਹੁਣ ਖੇਤ 'ਚ ਵਾੜ ਕੇ ਤੁਹਾਨੂੰ ਜਲਵਾ ਦਿਖਾਓ ਜੀ। ਗੱਭਰੂਓ, ਮਸ਼ੀਨ ਹੱਕਤੀ। ਆਹ ਦੇਖੋ ਸੰਦ ਕਹੇ ਜਾ, ਰਿਮੋਟ ਨਾਲ ਚੱਲਣ ਵਾਲੀ ਮਸ਼ੀਨ ਹੈ। ਤੇ ਬਾਈ ਲੱਗੇ ਨੇ ਹੁਣ ਫੱਟੇ ਚੱਕਣ। ਤੇ ਉਹ ਇਹਨਾਂ ਦੀ ਪਹਿਲੀ ਮਸ਼ੀਨ ਵੀ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਤੇ ਆਹ ਚੱਲ ਪਿਆ 5130 M। ਆਹ ਦੇਖੋ ਸੰਦ, ਆਹ ਲਓ ਭਾਈ ਸੰਦ ਸਾਂਭ ਲਓ। ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਢਪਾਲੀ ਵਾਲੇ ਦੇਵਤਿਓ, ਆਹ ਸੰਦ ਕੀ ਫੜੀ ਫਿਰਦੇ ਹੋ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਮਹਾਰਾਜ ਧੰਨਵਾਦ। ਇਹ ਸੰਦ ਆਪਾਂ ਨਵਾਂ ਕੰਮ ਕਰਿਆ ਜੀ, ਮੰਨ ਲਓ ਤਾਰ ਦੀ ਲੋੜ ਨਹੀਂ ਜਾਂ ਹੈਂਡ ਲੀਵਰ ਦੀ ਲੋੜ ਨਹੀਂ ਜੀ, ਇਹ ਰਿਮੋਟ ਤੇ ਚੱਲੂ।
ਇਹਨੂੰ ਲਾਤਾ ਜੀ ਸੰਦ ਇਹ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਆ ਜਾ ਵੀਰ ਬਣ ਕੇ ਮਾੜਾ ਜਿਹਾ ਲਵੇ ਨੂੰ, ਪਹਿਲਾਂ ਸੰਦ ਦਿਖਾ ਦੇ, ਇਹਦੇ ਫੰਕਸ਼ਨ ਸਮਝਾਓ ਮਹਾਰਾਜ ਢਪਾਲੀ ਵਾਲਿਓ।
ਇਹ ਜਿੰਨਾ ਇਹਦਾ ਮੰਨ ਲਓ ਆਪਣਾ ਸ਼ੂਟ ਹੈ ਜੀ, ਸ਼ੂਟ ਕਹਿ ਦਿੰਦੇ ਆਪਣੇ, ਭੂਕਣਾ ਵੀ ਕਹਿ ਦਿੰਦੇ ਆ, ਜੋ ਮੰਨ ਲਓ ਇਹ ਮਾਲ ਜਿੱਥੋਂ ਆਪਣਾ ਬਾਹਰ ਨਿਕਲਦਾ ਇਹ ਸਾਰਾ ਰਿਮੋਟ ਤੇ ਕਰਤਾ ਜੀ ਆਪਾਂ।
ਠੀਕ ਹੈ ਜੀ,
ਇਹ ਜਦੋਂ ਤੁਸੀਂ ਇਹਨੂੰ ਮੰਨ ਲਓ, ਇਹ ਟਰੈਕਟਰ ਆਪਣੇ ਮਿੱਤਰ ਨੇ ਲਿਆਂਦਾ ਸੀਗਾ, ਏਸੀ ਕੈਬ ਨਾਲ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕਹਿੰਦਾ ਫਿਰ ਫਰੰਟ ਪੀਟੀਓ ਲਾਉਣਾ ਤੇ ਹੈਂਡ ਲੀਵਰ ਬਾਲ ਦਾ ਕੋਈ ਬਣਦਾ ਨਹੀਂ ਸਿਸਟਮ।
ਠੀਕ ਹੈ ਜੀ।
ਤਾਂ ਉਹਨੂੰ ਕਿਹਾ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ, ਤੂੰ ਇਕੱਲਾ 12 ਵੋਲਟ ਸਪਲਾਈ ਦੇਣੀ ਹੈ ਇਹਨੂੰ, ਤੈਨੂੰ ਬਿਨਾਂ ਤਾਰ ਵਾਲਾ ਸਿਸਟਮ ਹੀ ਕਰ ਦਿਆਂਗੇ।
ਠੀਕ ਹੈ ਜੀ।
ਤਾਂ ਫਿਰ ਉਹਨੂੰ ਆਪਾਂ ਰਿਮੋਟ ਲਾਤਾ, ਇਹ ਕੈਬਨ 'ਚ ਬੈਠੇ ਚੱਲੂ ਜੀ, ਕੋਈ ਦਿੱਕਤ ਨਹੀਂ ਹੈਗੀ।
ਮੰਨ ਕੇ ਚੱਲੋ ਉੱਥੇ ਰਿਮੋਟ ਨਾਲ ਹਿਲਾਈ ਜਾਣਾ ਅੰਦਰ ਬਹਿ ਕੇ।
ਹਾਂਜੀ ਹਾਂਜੀ।
ਅੱਛਾ ਫਿਰ ਵੀਰ ਮਾੜਾ ਜਿਹਾ ਇਹ ਦੱਸ ਦੋ, ਜਿਹੜਾ ਮੇਰੇ ਨੋਟਿਸ ਚ ਆਇਆ ਵੀ ਜਿੰਨੀਆਂ ਮਸ਼ੀਨਾਂ ਸੀ ਨਾ, ਮਸ਼ੀਨਾਂ ਓਵਰਵੇਟ ਹੋਣ ਕਰਕੇ ਟਰੈਕਟਰਾਂ ਨੂੰ ਜੈ ਦਿੰਦੀ ਸੀ, ਆਪਾਂ ਇਹਦੇ weight ਤੇ ਕੀ ਕੰਮ ਕਰਿਆ?
ਬਹੁਤ ਵੱਡੀ ਪ੍ਰੋਬਲਮ ਸੀਗੀ ਇਹ ਜੀ ਲਿਫਟ ਆਪ ਹੀ ਆਪਾਂ ਦੇਖਦੇ ਹਾਂ ਹੁਣ ਵੀ ਕਈ ਬੰਦੇ, ਅਸੀਂ ਨਾ ਕੀ ਸੀਗਾ, ਟਰੈਕਟਰ ਚਾਹੀਦਾ ਸੀ ਆਪਾਂ ਨੂੰ ਬੈਕ ਪੀਟੀਓ ਵਾਲਾ ਚਲਵਾਉਣ ਵਾਸਤੇ, ਮੰਨ ਲਓ ਮਸ਼ੀਨ ਚੈੱਕ ਕਰਨ ਵਾਸਤੇ।
ਹਾਂਜੀ, ਠੀਕ ਹੈ ਜੀ, ਹਾਂਜੀ,
ਘੱਟੋ ਘੱਟ 6-7 ਬੰਦਿਆਂ ਨਾਲ ਗੱਲ ਹੋਊ, ਸਾਰਿਆਂ ਨੇ ਇਹੀ ਕਿਹਾ ਵੀ ਏਜੰਸੀ 'ਚ ਖੜਾ ਟਰੈਕਟਰ, ਕਿਸੇ ਦਾ ਮੰਨ ਲਓ ਟਾਪਾ ਲੈਫਟ ਟਾਪਾ ਪਾਟ ਗਿਆ, ਕਿਸੇ ਦੀ ਆਰਮ ਟੁੱਟ ਗਈ, ਕਿਸੇ ਦਾ ਕੁਛ ਹੋ ਗਿਆ, ਪ੍ਰੋਬਲਮ ਸੀਗੀ, ਕਿਸੇ ਦੇ ਇੰਜਨ ਵੀ ਸੀਜ ਮਾਰਿਆ, ਮਸ਼ੀਨਾਂ ਮੰਨ ਲਓ ਜ਼ਿਆਦਾ ਲੋਡ ਲੈਂਦੀਆਂ ਸੀ।
ਠੀਕ ਹੈ ਜੀ, ਹਾਂਜੀ ਹਾਂਜੀ।
ਤਾਂ ਸਾਰਿਆਂ ਨਾਲੋਂ ਪਹਿਲਾਂ
ਵੀਰੇ ਹੋਰ ਛੱਡੋ, ਤੁਹਾਡੀ ਗੱਲ ਵਿਚਾਲੇ ਐ, ਏਜੰਸੀ ਵਾਲੇ ਕਹਿ ਕੇ ਦਿੰਦੇ ਤੇ ਵੀ ਜਿਹਨੇ ਮੱਕੀ ਵਾਲੀ ਤੇ ਲਾਉਣੀ ਆ, ਅਸੀਂ ਗਾਰੰਟੀ ਨਹੀਂ ਦੇਣੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ।
ਸਾਰਿਆਂ ਨਾਲੋਂ ਪਹਿਲਾਂ ਤਾਂ weight ਤੇ ਕੰਮ ਕਰਿਆ ਜੀ ਆਪਾਂ। ਇਹਦਾ 13 ਕੁਆਂਟਲ weight ਦਾ ਮਸ਼ੀਨ ਦਾ weight ਦੇਵਾਂਗੇ ਆਪਾਂ ਜੀ।
ਇਹਦਾ ਮੰਨ ਕੇ ਚੱਲੋ 4 ਤੋਂ 5 ਕੁਆਂਟਲ ਟਰੈਕਟਰ ਦੀ ਵਜਨ ਘਟਾਤਾ ਆਪਾਂ ਨੇ।
ਵਜਨ ਘਟਾਤਾ ਉਹਦੇ ਨਾਲ। ਬਾਕੀ ਇਹ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਲੋਹਾ ਘਟਾਤਾ ਜਾਂ ਮੰਨ ਕੇ ਚੱਲੋ ਵੀ ਆਪਾਂ ਲੋਹਾ ਇਹਦੇ ਚੋਂ ਕੱਢ ਲਿਆ, ਇਹ ਕੰਮ ਨਹੀਂ ਕਰੂ। ਟੈਕਨੋਲੋਜੀ ਤੇ ਕੰਮ ਕਰਿਆ, ਪ੍ਰੋਪਰ ਕੰਮ ਕਰੋ ਜੀ। ਇਹ ਨਹੀਂ ਹੈਗਾ ਵੀ ਆਪਾਂ ਲੋਹਾ ਘਟਾਤਾ ਤਾਂ ਇਹ ਮੰਨ ਲਓ ਪਤਲਾ ਲਾਤਾ ਜਾਂ ਗਲ ਜੂ ਜਾਂ ਇਹ ਗੱਲ ਨਹੀਂ ਹੈਗੀ ਜੀ।
ਹਾਂ, ਸਟਰੈਂਥ ਵਧਾਤੀ।
ਹਾਂ, ਸਟਰੈਂਥ ਵਧਾਤੀ। ਮੰਨ ਲਓ ਜਿੱਥੇ ਲੋਹੇ ਦੀ ਆਪਾਂ ਮੰਨ ਲਓ ਚੇਂਜ ਕਰਤਾ, ਗ੍ਰੇਡ ਚੇਂਜ ਕਰਤਾ।
ਗ੍ਰੇਡ ਚੇਂਜ ਕਰਤੀ, ਜਾਨ ਉਨੀ ਓ ਮਿਲੂਗੀ, ਉਦੋਂ ਵੱਧ ਮਿਲੂਗੀ, ਬਲਕਿ ਕਿਸੇ ਸੱਜਣ ਨੂੰ ਘਬਰਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਜਾਨ ਉਨੀ ਓ ਮਿਲੂਗੀ ਜੀ। ਹਾਂਜੀ ਹਾਂਜੀ ਹਾਂਜੀ।
ਹੋਰ ਵੀਰੇ ਕੀ ਸੁਧਾਰ ਕਰੇ ਨੇ? ਆਹ ਸਫਾਈ ਆ ਜਿਹੜੀ, ਹੁਣ ਮੈਂ ਪਿੱਛੋਂ ਚੱਲ ਕੇ ਆਇਆ, ਸਫਾਈ ਨੇ ਸਾਲੇ ਸਵਾਦ ਲਿਆਂਦੇ ਪਏ ਨੇ, ਕਿਤੇ ਟਾਂਡਾ ਨਹੀਂ ਦੀਂਦਾ।
ਇਹ ਤਾਂ ਜੀ ਤੁਸੀਂ ਪਿੱਛੇ ਆਪਣੇ ਕੋਲੇ ਆਏ ਸੀ, ਆਪਾਂ ਜਿਵੇਂ ਵੱਡਾ ਮਾਡਲ ਆਪਣਾ ਚੱਲਦਾ ਸਾਰੇ ਮੰਨ ਲਓ ਇੰਡੀਆ ਲੈਵਲ ਤੇ ਹੀ ਆਪਾਂ ਨੂੰ ਪਤਾ ਹੀ ਆ ਵੀ hyena ਦਾ ਆਪਣਾ ਸੈਲਫ harvester ਬਣਦੀ ਆ। ਤਾਂ ਇਹਦੀ ਸਾਡੇ ਕੋਲੇ ਡਿਮਾਂਡ ਬਹੁਤ ਆਈ ਸੀ।
ਹਾਂਜੀ ਹਾਂਜੀ
ਇਹ ਕਹਿੰਦੇ ਵੀ ਤੁਸੀਂ ਟਰੈਕਟਰ ਵਾਲਾ ਬਣਾਓ ਮਾਡਲ, ਵੀ ਇਹ ਕਿਸੇ ਦਾ ਮੰਨ ਲਓ ਦਿੱਕਤਾਂ ਆਉਂਦੀਆਂ ਹੈਗੀਆਂ।
ਹਾਂਜੀ। ਇਹ ਵੀਰੇ ਕਿਸੇ ਤੋਂ ਅਸਲ ਚ ਪੰਜਾਬੀ ਚ ਕਹਿ ਦਈਏ, ਕਿਸੇ ਤੋਂ ਪ੍ਰੋਪਰ ਕਾਮਯਾਬ ਨਹੀਂ ਹੋਇਆ।
ਪ੍ਰੋਪਰ ਬਣਿਆ ਨਹੀਂ ਹੈਗਾ ਜੀ। ਬਾਕੀ ਹੁਣ ਤੁਸੀਂ ਦੇਖਿਆ, ਆਪਾਂ ਸ਼ਾਰਟ ਵੀ ਤੁਹਾਨੂੰ ਨਾਲ ਦਿੱਤੇ ਆ। ਸਫਾਈ ਦਾ ਆਪਾਂ ਨੂੰ ਆਪਣੀ ਵੱਡੀ ਮਸ਼ੀਨ ਦੇ ਵਿੱਚ ਵੀ ਅੱਜ ਤੱਕ ਆਪਾਂ ਨੂੰ ਕੋਈ ਲਾਂਭਾ ਨਹੀਂ ਆਇਆ।
ਹਾਂਜੀ।
ਤਾਂ ਕਟਰ ਆਪਾਂ ਮੰਨ ਲਓ ਉਸ ਤਰ੍ਹਾਂ ਹੀ ਯੂਜ਼ ਕੀਤਾ ਅੱਗੇ ਹੁਣ ਵੀ ਤੁਸੀਂ ਦੇਖਿਆ, ਮੰਨ ਲਓ ਟਾਂਡਾ ਕੋਈ ਡਿੱਗਣ ਦੀ ਸਮੱਸਿਆ ਨਹੀਂ, ਕਿਸੇ ਚੀਜ਼ ਦੀ ਕੋਈ ਸਮੱਸਿਆ ਨਹੀਂ ਹੈਗੀ। ਉਹੀ ਟੈਕਨੋਲੋਜੀ ਸੇਮ ਆਪਾਂ ਇਹ ਤੇ ਲਾਗੂ ਕਰੀ ਆ।
ਇੱਕ ਵੀਰੇ ਮੈਨੂੰ ਹੋਰ ਗੱਲ ਇਹਦੇ ਬਾਰੇ ਸਮਝਾਓ ਵੀ ਚਲੋ ਠੀਕ ਆ ਟਰੈਕਟਰ ਇਹ ਵੱਡਾ ਹੈ, ਪਰ ਵੱਡੇ ਦੇ ਬਾਵਜੂਦ ਵੀ ਇਹ ਤਾਂ ਨਵੇੜ ਆਪਣੀ ਉਹ ਵੱਡੀ hyena ਜਿੰਨਾ ਕਰੀ ਜਾਂਦੀ, ਇਹਦੇ 'ਚ ਕੀ ਤੁਸੀਂ ਸੁਧਾਰ ਕਰਤਾ ਵੀ ਇਹਨਾਂ ਨਵੇੜ ਕਿਵੇਂ ਵੱਧ ਗਿਆ ਮਸ਼ੀਨ?
ਹਾਂਜੀ ਹਾਂਜੀ। ਇਹਦਾ ਕਾਫੀ ਆਪਾਂ ਇਹ ਤੇ ਕੰਮ ਕਰਿਆ ਜੀ। ਜਿਵੇਂ ਹੁਣ ਤੁਸੀਂ ਦੇਖੋਗੇ ਬਾਕੀ ਮਸ਼ੀਨਾਂ ਦੇ ਨਾ, ਤੁਸੀਂ ਜਿਵੇਂ ਆਹ ਬੈਲਟਾਂ ਦੇ ਥੱਲੇ ਦੇਖੋਗੇ, ਬਹੁਤ ਵੱਡਾ ਗੇਅਰ ਬਾਕਸ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਐਡਾ ਸਾਰਾ ਹੁੰਦਾ।
ਫੇਰ ਮੰਨ ਲਓ ਕਈ ਗੇਅਰ ਬਾਕਸ ਮਿਲਣਗੇ, ਇੱਕ ਨਹੀਂ ਹੁੰਦਾ, ਇੱਕ ਉੱਪਰ ਹੁੰਦਾ, ਉਦੋਂ ਥੱਲੇ ਫੇਰ ਹੁੰਦਾ, ਉਸ ਤੋਂ ਥੱਲੇ ਫੇਰ ਅਟੈਚ ਕਰਿਆ ਹੁੰਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹੁਣ ਤੁਸੀਂ ਇਹਦੇ ਵਿੱਚ ਜੇ ਦੇਖੋਗੇ ਤੁਹਾਨੂੰ ਐਂ ਲੱਗੂ ਵੀ ਇਹਦੇ ਗੇਅਰ ਬਾਕਸ ਹੈ ਹੀ ਨਹੀਂਗਾ।
ਠੀਕ ਹੈ ਜੀ। ਨਿੱਕਾ ਜਿਹਾ ਲੱਗਦਾ ਜਿਵੇਂ ਕੋਈ ਹਾਈਡ੍ਰੋਲਿਕ ਵਾਲਾ ਜੁਗਾੜ ਜਿਹਾ ਹੁੰਦਾ।
ਹਾਂ, ਬਟ ਇਹਦੇ ਉੱਤੇ ਕੰਮ ਕਰਕੇ ਅਸੀਂ ਪ੍ਰੋਪਰ ਕੰਪਿਊਟਰ ਤੇ ਇਹਦੀ ਡਰਾਇੰਗ ਬਣੀ ਆ, ਪ੍ਰੋਪਰ ਸਾਰੀ ਮਸ਼ੀਨ ਹੀ ਡਰਾਇੰਗ ਤੇ ਆ। ਕੱਲ ਨੂੰ ਤੁਸੀਂ ਇਹਦਾ ਕੋਈ ਵੀ ਪਾਰਟ ਲੈਣਾ ਸਾਡੇ ਕੋਲੋਂ ਤੁਹਾਨੂੰ ਮਿਲੂਗਾ, ਪ੍ਰੋਪਰ ਜਾ ਕੇ ਤੁਸੀਂ ਫਿੱਟ ਕਰ ਦਿਓ।
ਅੱਛਾ ਜੀ। ਠੀਕ ਹੈ ਜੀ।
ਇਹ ਨਹੀਂ ਵੀ ਪਾਰਟ ਲੈ ਕੇ ਉਹਨੂੰ ਗ੍ਰਾਈਂਡਰ ਨਾਲ ਵੱਢੋ ਕਰੋ, ਜੇ ਕਰੋ ਉਹ ਕਰੋ, ਇਦਾਂ ਦਾ ਮੰਨ ਲਓ ਕੋਈ ਕੰਮ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਗੇਅਰ ਮੰਨ ਲਓ ਘਟਣ ਦੇ ਨਾਲ, ਟੈਕਨੋਲੋਜੀ ਵਧਣ ਦੇ ਨਾਲ ਮਸ਼ੀਨ ਰੈਲੀ ਚੱਲਦੀ ਆ।
ਹੂੰ, ਠੀਕ ਹੈ ਜੀ।
ਹਾਂਜੀ,
ਇੱਕ ਵੀਰੇ ਹੋਰ ਜਾਣਕਾਰੀ ਦਿਓ, ਇਹਦੇ 'ਚ ਰੌਲਾ ਪਤਾ ਕੀ ਸੀ? ਅਗਲਾ ਕਹਿੰਦਾ ਸੀ ਯਾਰ ਮਸ਼ੀਨ ਤਾਂ ਲੈ ਲਈ, ਵੀ ਜਿੱਦਣ ਇਹਦਾ ਕੋਈ ਚੰਦ ਚੜ੍ਹਦਾ, ਖੜਤ ਪੈਂਦੀ ਆ, ਵੀ ਸਾਰੀ ਸਾਰੀ ਦਿਹਾੜੀ ਮਰ ਜਾਂਦੀ ਆ, ਉਹਦੇ ਵਾਸਤੇ ਆਪਾਂ ਕੀ ਇੰਪਰੂਵਮੈਂਟ ਕਰੀਏ?
ਉਹ ਪਹਿਲਾਂ ਵੀ ਆਪਾਂ ਸਰਵਿਸ ਦੇ ਰਹੇ ਹਾਂ ਜੀ ਪ੍ਰੋਪਰ ਆਪਣੀ hyena ਤੇ।
ਨਹੀਂ, ਜਿਵੇਂ ਹੁਣ ਆਪਣੇ ਪਾਰਟਸ ਨੇ, ਆਹ ਪੁਲੀਆਂ ਨੇ, ਕੋਈ ਥੱਲੇ ਵਾਲਾ ਗੇਅਰ ਆ, ਆਹ ਟੋਕੇ ਵਾਲਾ ਕੋਈ ਸਿਸਟਮ ਆ।
ਤੇ ਹਾਂਜੀ, ਸਾਰਾ ਸਮਾਨ ਆਪਣੇ ਕੋਲੇ, ਜੇ ਸਾਡੇ ਕੋਲੇ 10 ਮਸ਼ੀਨਾਂ ਦਾ ਆਰਡਰ ਅਸੀਂ 20 ਦਾ ਤਿਆਰ ਕਰਾਂਗੇ, ਜੇ ਸਾਡੇ ਕੋਲੇ 20 ਦਾ ਆਰਡਰ ਅਸੀਂ 30 ਦਾ ਤਿਆਰ ਕਰਾਂਗੇ।
ਠੀਕ ਹੈ ਜੀ। ਹਾਂਜੀ
10 ਮਸ਼ੀਨਾਂ ਦਾ ਸਪੇਅਰ ਪਾਰਟ ਸਾਡੇ ਕੋਲ ਐਕਸਟਰਾ ਪਿਆ ਹੋਊਗਾ, ਸਰਵਿਸ ਵੀ ਪ੍ਰੋਪਰ ਦਿੱਤੀ ਜਾਊ। ਮੰਨ ਲਓ ਅਸੀਂ ਇਹ ਸਿਸਟਮ ਪ੍ਰੋਪਰ ਰੱਖਿਆ, ਜੇ ਮੰਨ ਲਓ ਫੀਡਰ ਦੇ ਵਿੱਚ ਪ੍ਰੋਬਲਮ ਆਉਂਦੀ ਆ, ਅਸੀਂ ਜਾ ਕੇ ਅਗਲੇ ਦਾ ਫੀਡਰ ਹੀ ਧਰ ਦੇਣਾ ਵਿੱਚ।
ਹਾਂਜੀ। ਬਸ।
ਬਸ ਉਹਨੂੰ ਕੋਈ ਖੋਲਣਾ, ਕੋਈ ਕੁਛ ਨਹੀਂ ਕਰਨਾ, ਕੋਈ ਉਹਦਾ ਬੈਰਿੰਗ ਨਹੀਂ ਪਾਉਣਾ, ਕੁਛ ਨਹੀਂ।
ਸਿੱਧਾ। ਹਾਂਜੀ
ਫੀਡਰ ਕੱਢਣਾ, ਜਾ ਕੇ ਫੀਡਰ ਧਰ ਦੇਣਾ। ਮਸ਼ੀਨ ਹੁਣ ਆਪਾਂ ਮੰਨ ਲਓ ਇੱਥੇ ਆਏ, ਤੁਹਾਨੂੰ ਖੋਲ ਕੇ ਵੀ ਮੰਨ ਲਓ ਇਹਦਾ ਅਸੀਂ ਸ਼ਾਰਟ ਭੇਜਾਂਗੇ, ਤੁਸੀਂ ਉਹ ਵਿੱਚ ਲਾ ਦਿਓ, ਪ੍ਰੋਪਰ ਕਿਤਾਬ ਤਰ੍ਹਾਂ ਮਸ਼ੀਨ ਖੁੱਲ ਜਾਂਦੀ ਆ।
ਹਾਂਜੀ,
ਜਿਵੇਂ ਮਰਜ਼ੀ ਕੰਮ ਕਰੀ ਜਾਓ, ਜੋ ਮਰਜ਼ੀ ਕਰੀ ਜਾਓ ਜੀ।
ਠੀਕ ਹੈ ਜੀ। ਕਹਿਣ ਤੋਂ ਭਾਵ ਜਾਣੀ ਕਿ ਤੁਸੀਂ ਪ੍ਰੋਪਰ ਇੱਕ R&D ਕਰੀ ਆ।
ਬਹੁਤ ਜ਼ਿਆਦਾ ਸੌਖਾ ਕਰਤਾ ਕੰਮ ਇਹ ਜੀ।
ਇਹ ਬ੍ਰਦਰ ਮੈਂ ਇੱਕ ਗੱਲ ਐਡ ਆਨ ਕਰ ਦੂੰਗਾ, ਜਿੰਨੀਆਂ ਇਹ ਮਸ਼ੀਨਾਂ ਬਣਦੀਆਂ ਸੀ, ਮੈਂ ਕਹਿਣਾ ਪਤਾ ਨਹੀਂ ਚੰਗਾ ਲੱਗੂਗਾ ਜਾਂ ਨਹੀਂ, ਉਹ ਸਾਰੀਆਂ ਆਲਮੋਸਟ ਜਗਾੜ ਸੀ। ਮੰਨ ਕੇ ਚਲੋ ਕੋਈ ਉਹਨਾਂ ਦੀ ਪੱਕੀ ਡਰਾਇੰਗ ਡਰੂੰਗ ਨਹੀਂ ਸੀ, ਕਹੀ ਕੋਈ ਕੁਛ ਜਾਵੇ। ਪਰ ਬਾਈ ਉਹਨਾਂ ਨੇ ਉਹ ਵੱਡੀ ਮਸ਼ੀਨ ਆ ਭਾਵੇਂ ਆਹ ਵਾਲੀ ਮਸ਼ੀਨ ਆ, ਇਹਦਾ ਇੱਕ ਪ੍ਰੋਪਰ ਫਾਰਮਰ ਨੂੰ ਡਿਜ਼ਾਈਨ ਬਣਾਤਾ। ਜਿੰਨਾ ਚਿਰ ਚੀਜ਼ ਦਾ ਡਿਜ਼ਾਈਨ ਨਹੀਂ ਬਣਦਾ, ਤੁਸੀਂ ਸਪੇਅਰ ਪਾਰਟ ਬਣਾ ਨਹੀਂ ਸਕਦੇ। ਕਿਉਂ ਬਾਈ ਜੀ?
ਸਾਰਿਆਂ ਨਾਲੋਂ ਵੱਡੀ ਗੱਲ ਇਹਦੇ ਵਿੱਚ ਜਿਹੜਾ ਆਪਾਂ ਮੇਨ ਕੰਮ ਕਰਿਆ ਜੀ, ਮੰਨ ਲਓ ਰਿਵਰਸ ਪੀਟੀਓ ਦੀ ਬਹੁਤ ਦਿੱਕਤ ਆਉਂਦੀ ਹੈ, ਜਿਵੇਂ ਮੰਨ ਲਓ ਡਿਊਜ਼ ਫਾਰ ਦੇ ਵਿੱਚ ਨਹੀਂ ਆਉਂਦਾ, ਆਲਮੋਸਟ ਜ਼ਿਆਦਾਤਰ ਟਰੈਕਟਰਾਂ ਦੇ ਵਿੱਚ ਰਿਵਰਸ ਪੀਟੀਓ ਨਹੀਂ ਆਉਂਦਾ।
ਹਾਂਜੀ ਹਾਂਜੀ, ਬਹੁਤ ਟਰੈਕਟਰਾਂ 'ਚ ਨਹੀਂ ਆਉਂਦਾ, ਬਿਲਕੁਲ ਨਹੀਂ ਆਉਂਦਾ ਜੀ, ਬਿਲਕੁਲ।
ਇਹਦੇ ਵਿੱਚ ਕੀ ਕਰਿਆ ਆਪਾਂ, ਮੰਨ ਲਓ ਰਿਵਰਸ ਪੀਟੀਓ ਤੁਹਾਡੇ ਕੋਲੇ ਨਹੀਂ ਹੈਗਾ, ਤੁਸੀਂ ਇਕੱਲਾ ਇੰਨਾ ਕੁ ਕੰਮ ਕਰਨਾ, ਆਹ ਸ਼ਾਫਟ ਮੰਨ ਲਓ ਦਿੱਕਤ ਆ ਗਈ, ਚੋਕ ਮਾਰ ਗਈ, ਕੁਝ ਵੀ ਪ੍ਰੋਬਲਮ ਆ ਗਈ, ਤੁਸੀਂ ਇਹ ਪੀਟੀਓ ਸ਼ਾਫਟ ਕੱਢਣੀ ਆ, ਇਹਨੂੰ ਦੂਸਰੀ ਸ਼ਾਫਟ ਦੇ ਉੱਤੇ ਚੜਾ ਦੇਣਾ, ਤੁਸੀਂ ਇਹਨੂੰ ਰਿਵਰਸ ਘੁਮਾਓ, ਕੋਈ ਸਮੱਸਿਆ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਅੱਛਾ ਜੀ।
ਉਦੋਂ ਅਗਲੀ ਗੱਲ, ਤੁਸੀਂ ਇਹ ਫਰੰਟ ਤੇ ਲਾ ਲਓ, ਬੈਕ ਤੇ ਲਾ ਲਓ, ਤੁਸੀਂ ਇਹਦਾ ਇੱਕ 10 ਨੰਬਰ ਦਾ ਨਟ ਵੀ ਨਹੀਂ ਚੇਂਜ ਕਰਨਾ।
ਨਹੀਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਸ ਦੋ ਸ਼ਾਫਟਾਂ ਬਾਹਰ ਆਪਣਾ ਕੱਢੀਆਂ ਹੋਈਆਂ, ਉਹ ਕ੍ਰਾਸ ਉਧਰ ਪਾਓ ਫਰੰਟ ਤੇ ਚੱਲੂ, ਕ੍ਰਾਸ ਉਧਰ ਪਾਓ ਮੰਨ ਲਓ ਰੀਅਰ ਤੇ ਚੱਲੂ, ਕੋਈ ਗੇਅਰ ਗਰਾਰੀ ਕੁਛ ਨਹੀਂ ਕਰਨ ਦੀ ਲੋੜ ਜੀ।
ਹਾਂਜੀ, ਕੋਈ ਗੇਅਰ ਗਰਾਰੀ ਕੁਛ ਨਹੀਂ ਬਦਲਣੀ।
ਬੈਕ ਘੁਮਾਉਣਾ ਫਰੰਟ ਤੇ ਵੀ। ਹੁਣ ਇਹ ਮੰਨ ਲਓ ਟਰੈਕਟਰ ਹੈ, ਇਹ ਰਿਵਰਸ ਪੀਟੀਓ ਨਹੀਂ ਹੈਗਾ, ਬਟ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਇਹ ਸ਼ਾਫਟ ਕੱਢੋ, ਦੂਸਰੇ ਪਾਸੇ ਪਾਓ, ਗੇਅਰ ਲਾਓ, ਇਹ ਰਿਵਰਸ ਘੁੰਮ ਜਾਣੀ ਆ, ਜਦੇ ਤਿਆਰ ਆ।
ਹਾਂਜੀ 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 ਹਾਂਜੀ, ਜਦੇ ਤਿਆਰ ਹੈ। ਠੀਕ ਹੈ ਜੀ।
ਫੇਰ ਅਗਲਾ ਫੰਕਸ਼ਨ ਇਹਦੇ ਵਿੱਚ ਆਪਾਂ ਇਹ ਕਰਿਆ ਜੀ, ਇਹ ਤੁਸੀਂ ਦੇਖੋ, ਇਹ ਆਪਾਂ ਨਾ ਤੁਸੀਂ ਆਹ ਜਿਹੜਾ ਸਿਸਟਮ ਕਬਜ਼ਾ ਇਹ ਲੱਗਿਆ ਹੋਇਆ, ਆਹ ਸਾਰਾ ਸਿਸਟਮ ਇਹ ਸ਼ੂਟ ਵਾਲਾ, ਇਹ ਆਪਾਂ hyena ਤਰ੍ਹਾਂ ਹੀ ਲਾਇਆ ਜੀ।
ਹਾਂਜੀ ਹਾਂਜੀ, ਆ ਜਫੜ ਜੰਗ। ਠੀਕ ਹੈ ਜੀ।
ਇਹ ਦੂਜੀਆਂ ਮਸ਼ੀਨਾਂ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਆ, ਤੁਸੀਂ ਚੱਲਦੀ ਮਸ਼ੀਨ ਦਾ ਬੂਮ ਨੀਵਾਂ ਨਹੀਂ ਕਰ ਸਕਦੇ।
ਹਾਂਜੀ
ਇਨ ਕੇਸ ਤਾਰ ਕੋਈ ਨੀਵੀਂ ਆ ਗਈ, ਉਹਦਾ ਤੇ ਤੁਸੀਂ ਚੱਲਦੀ ਮਸ਼ੀਨ ਦਾ ਬੂਮ ਨੀਵਾਂ ਕਰੋਗੇ, ਇੱਥੋਂ ਮਾਲ ਕੱਢਣ ਲੱਗ ਜੂ।
ਹਾਂਜੀ,
ਇਹਦਾ ਤੁਸੀਂ ਜਮਾ ਥੱਲੇ ਸੱਟ ਕੇ ਚਲਾ ਲਓ, ਤੁਹਾਡਾ ਮਾਲ ਇੱਥੋਂ ਨਹੀਂ ਨਿਕਲੂਗਾ।
ਬਿਲਕੁਲ ਕੱਢ ਦੂਗੇ, ਕਿਉਂਕਿ ਇੱਥੇ ਫੇਸ ਪ੍ਰੋਪਰ ਬਣ ਗਿਆ ਨਾ ਜੀ।
ਤਾਂ ਪ੍ਰੋਪਰ ਬੇਸ ਪਰ ਕੇ ਅੰਦਰ ਪਾਕਟ ਪ੍ਰੋਪਰ ਬਣਾਈ ਹੋਈ ਹੈ ਇਹਦੀ, ਤੇ ਇਹ ਪ੍ਰੋਪਰ ਮੰਨ ਲਓ ਚੱਲਦੀ ਨੂੰ ਉੱਚਾ ਨੀਵਾਂ ਬੂਮ ਜਿਵੇਂ ਮਰਜ਼ੀ ਕਰੋ, ਮਸ਼ੀਨ ਚੱਲੂਗੀ, ਨੋ ਪ੍ਰੋਬਲਮ।
ਹਾਂਜੀ, ਠੀਕ ਹੈ ਜੀ। ਹੋਰ ਵੀਰਾ ਜੀ ਕੋਈ ਗੱਲ ਐਡ ਆਨ ਕਰਨੀ ਚਾਹੋ ਇਹਦੇ ਵਿੱਚ, ਫਾਰਮਰਾਂ ਨੂੰ ਕੀ ਸੁਨੇਹਾ ਦੇਣਾ?
ਹਾਂਜੀ, 75 ਹਾਰਸ ਪਾਵਰ ਤੋਂ ਲੈ ਕੇ ਜੀ ਮੰਨ ਲਓ 150 HP ਤੱਕ ਤੁਸੀਂ ਜਿਵੇਂ ਮਰਜ਼ੀ ਮਸ਼ੀਨ ਨੂੰ ਚਲਾਉਣ, 75 ਤੇ ਵੀ ਆਪਣੀ ਮਸ਼ੀਨ ਬਾਕੀ ਸਾਰੀਆਂ ਮਸ਼ੀਨਾਂ ਨਾਲੋਂ ਰੈਲੀ ਚੱਲੂਗੀ ਜੀ।
ਹਾਂਜੀ, ਤੇ ਇਹਦਾ ਵੀਰ ਬਣ ਕੇ ਇੱਕ ਗੱਲ ਫਾਰਮਰ ਕੁਐਸਚਨ ਕਈ ਵਾਰ ਕਰ ਦਿੰਦਾ ਵੀ ਇਹ ਤਾਂ ਜੀ ਟ੍ਰਾਇਲ ਚੱਲਦਾ, ਟ੍ਰਾਇਲ ਤੇ ਚੱਕ ਕੇ ਫੋਨ ਇਹ ਵੀਡੀਓ ਬਣਾਉਣ ਲੱਗ ਗਏ, ਇਹਦਾ ਆਪਣੇ ਕੋਲ ਤਜਰਬਾ ਕੀ ਆ, ਕਿੰਨੇ ਕੁ ਘੰਟੇ ਚਲਾ ਲਈ ਆ?
ਇਹਦਾ ਆਪਣੇ ਕੋਲੇ ਸਾਰਿਆਂ ਨਾਲੋਂ ਮੇਨ ਤਜਰਬਾ ਤਾਂ ਵੱਡੀ ਮਸ਼ੀਨ ਦਾ ਹੈਗਾ ਜੀ ਆਪਣੇ ਕੋਲੇ, ਉਹ ਆਪਣੇ ਕੋਲੇ ਚੱਲਦੀ ਆ ਪ੍ਰੋਪਰ।
ਠੀਕ ਆ ਜੀ, ਠੀਕ ਹੈ ਜੀ,
ਇਹਦਾ ਤਜਰਬਾ ਆਪਣੇ ਕੋਲੇ ਘੱਟੋ ਘੱਟ ਅਸੀਂ 5 ਤੇ 6 ਮਸ਼ੀਨਾਂ ਦੇ ਉੱਤੇ ਮੰਨ ਲਓ ਸਰਚ ਕਰੀ ਆ, ਜਾ ਜਾ ਕੇ 2-2 3-3 ਦਿਨ, ਜਿੰਨਾ ਬਾਕੀ ਜੋ ਬ੍ਰਾਂਡ ਦੀਆਂ ਮਸ਼ੀਨਾਂ ਬਣਦੀਆਂ ਸਾਰਿਆਂ ਨੂੰ ਅਸੀਂ ਮੰਨ ਲਓ ਗਾਹਕਾਂ ਨੂੰ, ਸਾਡੇ ਵੀਰ ਜੀ ਕੋਲੇ ਵੀ ਖੜੇ, ਇਹਨਾਂ ਕੋਲੇ ਵੀ ਮਸ਼ੀਨ ਚੱਲਦੀ ਹੈ ਇੱਕ, ਇਹਨਾਂ ਨਾਲ ਪ੍ਰੋਪਰ ਅਸੀਂ ਗੱਲਬਾਤ ਕਰਕੇ ਮਸ਼ੀਨਾਂ ਤੇ ਘੁੰਮ ਕੇ ਇੱਕ ਦੋ ਮਸ਼ੀਨਾਂ ਆਪਣੀ ਫੈਕਟਰੀ ਵੀ ਪਈਆਂ।
ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਆਪ ਫਿਰਦੇ ਹੋ। ਹਾਂਜੀ, ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਆਪਾਂ ਵੱਡੀ ਮਸ਼ੀਨ ਦੇ ਵਿੱਚ ਕੱਟੀਆਂ ਸੀਗੀਆਂ। ਤੇ ਉਹ ਸਾਰਾ ਦੇਖ ਕੇ, ਪ੍ਰੋਪਰ ਕੰਮ ਕਰਕੇ, ਸਾਰੀ ਗੱਲਬਾਤ ਗਾਹਕਾਂ ਨਾਲ ਕਰਕੇ, ਫੇਰ ਉਹ 'ਚ ਸਾਰੇ ਸੁਧਾਰ ਕਰੇ ਆ ਜੀ।
ਠੀਕ ਹੈ ਜੀ।
ਫਿਰ ਤੁਸੀਂ ਇਹ ਦੇਖੋ, ਪਹਿਲੇ ਦਿਨ ਮਸ਼ੀਨ ਆਪਾਂ ਲੈ ਕੇ ਆਏ ਆ, ਪਹਿਲੇ ਦਿਨ ਦਾ ਆਪਣਾ ਟ੍ਰਾਇਲ ਚੱਲ ਰਿਹਾ।
ਤੁਸੀਂ ਵੀ 150 ਕਿਲੋਮੀਟਰ ਦੂਰ ਫਿਰਦੇ ਹੋ, ਨਹੀਂ ਕਿਹੜਾ ਮਾਲਕ ਫਿਰਦਾ?
ਤੇ ਮੰਨ ਲਓ ਪ੍ਰੋਪਰ ਤੁਸੀਂ ਦੇਖੀ ਆ ਜੀ, ਆਪ ਹੀ ਚੱਲਦੀ। ਇਹ 'ਚ ਇਹ ਨਹੀਂ ਕੰਮ ਹੈਗਾ ਕੋਈ ਮਾੜਾ ਜਿਹਾ ਸ਼ਾਰਟ ਲੈ ਲਿਆ, ਇਧਰੋਂ ਲੈ ਲਿਆ, ਉਧਰੋਂ ਲੈ ਲਿਆ।
ਬਿਲਕੁਲ ਬਿਲਕੁਲ।
ਬਾਕੀ ਆ ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਠੀਕ ਹੈ ਜੀ।
ਰੋਜ਼ ਅਸੀਂ ਮੰਨ ਲਓ ਇਹਨੂੰ ਟਰੈਕਟਰ ਵੀ ਬਦਲਿਆ ਸੀ, ਕਿ ਉਹ ਪਹਿਲਾਂ ਬੈਕ ਤੇ ਚਲਾਇਆ ਸੀ, ਸਾਨੂੰ ਉਹ 'ਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀ। ਅਸੀਂ ਆਖਿਆ ਵੀ ਮਸ਼ੀਨ 'ਚ ਪ੍ਰੋਬਲਮ ਲੱਗਦੀ ਹੈ। ਫਿਰ ਅੱਜ ਅਸੀਂ ਫਰੰਟ ਪੀਟੀਓ ਲਾਇਆ ਤੇ ਫਰੰਟ ਤੇ ਮਸ਼ੀਨ ਸਿੱਧੀ ਚੱਲਦੀ ਹੈ, ਕੋਈ ਸਮੱਸਿਆ ਨਹੀਂ ਜੀ।
ਵੀਰ, ਇੱਕ ਦੋ ਗੱਲਾਂ ਹੋਰ ਨੇ, ਆਪਾਂ ਬਹੁਤਾ ਦਰਸ਼ਕਾਂ ਦਾ ਸਮਾਂ ਵੀ ਨਹੀਂ ਲੈਣਾ।
ਐਨ ਓਕੇ ਆ।
ਇੱਕ ਤਾਂ ਇਹ ਗੱਲ ਦੱਸ ਦਿਓ ਵੀ ਜਿਹੜਾ ਫਾਰਮਰ ਆ ਉਹ ਕਿਵੇਂ ਇਹਨੂੰ ਲੈ ਸਕਦਾ ਹੈ, ਕੀ ਇਹਦੀ ਸਬਸਿਡੀ ਆ, ਕੀ ਵਿਧੀ ਵਿਧਾਨ ਆ? ਔਰ ਨੰਬਰ 2 ਤੇ ਜਿਹੜਾ ਇਹਦਾ ਨਿਬੇੜ ਆ ਉਹ ਦੂਜੀ ਮਸ਼ੀਨੋਂ ਕਿੰਨਾ ਕੁ ਬਚੂਗਾ ਜਿਹੜੀ ਪਹਿਲਾਂ ਟਰੈਕਟਰ ਵਾਲੀ ਚੱਲਦੀ ਸੀ? ਮੇਨ ਰੌਲਾ ਵੀਰੇ ਨਿਬੇੜ ਦਾ ਸਾਰਾ ਹੀ।
ਦੂਜੀ ਮਸ਼ੀਨ ਨਾਲੋਂ ਇਹ 1.5 ਤੋਂ 2 ਕਿੱਲੇ ਆਪਣੀ ਮਸ਼ੀਨ ਵੱਧ ਵੱਢੂਗੀ। ਜੇ ਉਹ 4 ਕਿੱਲੇ 5 ਕਿੱਲੇ ਵੱਢਦੀ ਆ, 6-7 ਕਿੱਲੇ ਵੱਢੂਗੀ ਜੀ।
ਮੰਨ 10,000 ਰੁਪਿਆ ਰੇਟ ਹੁੰਦਾ ਬਾਈ ਜੀ ਕਿੱਲੇ ਦਾ, 11 ਤੋਂ 12 ਇਨ ਦਾ ਸੈਂਸ 22,000 ਰੁਪਈਆ ਤੁਹਾਨੂੰ ਵੱਧ ਕੰਮ ਕਰ ਗਈ।
ਸਣੇ ਟਰੈਕਟਰ ਟਰਾਲੀ।
22 ਦੇ ਵਿੱਚੋਂ ਅੱਧ ਖਰਚਾ ਕੱਢ ਦੋ, ਰੁਪਈਆ 10,000 ਬਚ ਗਏ।
ਤੁਸੀਂ ਦੋ ਵੀ ਨਾ ਰੱਖੋ, ਇੱਕ ਕਿੱਲਾ ਹੀ ਪਲੱਸ ਵੱਢਦੀ ਆ ਤਾਂ ਵੀ ਮੰਨ ਲਓ ਗਾਹਕ ਦਾ ਬਹੁਤ ਬੈਨੀਫਿਟ ਹੈ ਜੀ। ਇੱਕ ਕਿੱਲਾ ਵੀ ਵੱਧ ਵੱਢਦੀ ਆ।
5000 ਰੁਪਈਆ ਰੋਜ਼ ਦਾ ਜੀ।
ਹਾਂਜੀ।
10 5 50, 1.5 ਲੱਖ ਰੁਪਈਆ ਕੋਈ ਕਹਿ ਦੇਣ ਥੋੜਾ ਹੁੰਦਾ। ਅੱਛਾ ਵੀਰ, ਕਿਵੇਂ ਮਿਲੂਗੀ?
ਫਿਰ ਇੱਕ ਤੁਹਾਡੀ ਗੱਲ ਵਿੱਚ ਹੈ ਜੀ।
ਹਾਂਜੀ।
ਮੰਨ ਲਓ ਕਈ ਬੰਦੇ ਨਾ, ਮੰਨ ਲਓ ਜਿਵੇਂ ਇੱਕ ਤਾਂ ਮਸ਼ੀਨਾਂ ਤੁਹਾਨੂੰ ਦੱਸਿਆ ਸੀ ਕੱਟੀਆਂ ਹੋਈਆਂ ਸੀ, ਇੱਕ ਅਸੀਂ ਵੈਸੇ ਹੀ ਮਿੱਤਰ ਦੀ ਮਸ਼ੀਨ ਲਏ ਦੇਖਣ ਵਾਸਤੇ।
ਹਾਂਜੀ।
ਅਸੀਂ ਮੰਨ ਲਓ ਕਹਿਣਾ ਚਾਹੁੰਦੇ, ਉਹ ਕਾਫੀ ਬਲੇਮ ਕਰ ਰਹੇ ਸੀਗੇ, ਮੰਨ ਲਓ ਬੰਦਾ ਜਿਹੜਾ ਮਸ਼ੀਨ ਬਣਾਉਂਦਾ।
ਹਾਂਜੀ।
ਅਸੀਂ ਕਿਸੇ ਦੀ ਕੋਈ ਕਾਪੀ ਨਹੀਂ ਕਰਦੇ ਜੀ।
ਬਿਲਕੁਲ ਜੀ।
ਸਾਨੂੰ ਬੰਦਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਆਵੇ, ਜਿੱਥੇ ਮਰਜ਼ੀ ਖੜਾ ਲੇ, ਉਹ ਸਾਨੂੰ ਉਂਗਲ ਲਾ ਦੇ ਵੀ ਆਹ ਬਾਈ ਤੂੰ ਮੇਰੀ ਮਸ਼ੀਨ ਦੀ ਕਾਪੀ ਕਰਕੇ ਬਣਾਈ ਆ, ਅਸੀਂ ਮਸ਼ੀਨ ਨੂੰ ਬੰਦ ਕਰ ਦਿਆਂਗੇ ਬਣਾਉਣਾ।
ਹਾਂਜੀ। ਵੀਰੇ ਤੁਹਾਡੀ ਗੱਲ ਵਿਚਾਲੇ ਆ, ਚਲੋ ਮੈਂ ਨਾ ਨਹੀਂ, ਮੇਰੇ ਤਾਂ ਸਾਰੇ ਹੀ, ਮੈਂ ਤਾਂ ਸਭ ਨਾਲੇ ਵਰਤਣਾ, ਸਾਰਾ ਹੀ ਭਾਈਚਾਰਾ, ਪੰਜਾਬ ਛੋਟਾ ਪਰ ਰਲ ਕੇ ਰਹੀਏ।
ਹਾਂਜੀ ਹਾਂਜੀ।
ਪਰ ਇੰਨਾ ਕੁ ਮੈਂ ਦਾਅਵੇ ਨਾਲ ਕਹਿਣਾ ਵੀ ਇਹਨਾਂ ਵਾਲੀ ਦੀਆਂ ਕਾਪੀਆਂ ਮੈਂ ਹਜ਼ਾਰਾਂ ਦਿਖਾ ਦਿੰਦਾ ਤੁਹਾਨੂੰ, ਇੰਨਾ ਕੁ ਮੈਨੂੰ ਪਤਾ।
ਮੈਂ ਹੁਣ ਮੇਰੇ ਵੈਸੇ ਮਿੱਤਰ ਇਦੋਂ ਪਹਿਲਾਂ ਮਿੱਤਰ ਸੀ ਬੰਦੇ, ਵੈਸੇ ਮੈਂ ਫੋਨ ਲਾ ਲਿਆ, ਮੈਂ ਕਿਹਾ ਯਾਰ ਤੁਹਾਡੀ ਮਸ਼ੀਨ ਦੇ ਵਿੱਚ ਗਰਾਰੀਆਂ ਕਿਹੜੀਆਂ ਪਾਈਆਂ ਹੋਈਆਂ?
ਹਾਂਜੀ। ਹਾਂਜੀ।
ਉਹ ਗਰਾਰੀਆਂ ਤਾਂ ਕੀ ਦੱਸਣੀਆਂ, ਮੈਂ ਤਾਂ ਮਿੱਤਰ ਸਮਝਦਾ ਸੀ, ਉਹ ਪਤਾ ਹੀ ਨਹੀਂ ਸੀ ਵੀ ਅੰਦਰ ਕੀ ਸਿਸਟਮ ਹੈਗਾ।
ਹਾਂਜੀ।
ਤੇ ਅੱਜ ਵੀ ਮੇਰੀ ਜਿਹਦੀ ਮਸ਼ੀਨ ਸੀ ਕਸਟਮਰ ਦੀ, ਉਹਦੇ ਨਾਲ ਵੀ ਗੱਲ ਹੋਈ, ਤੇ ਉਹ ਇਸੇ ਮੁੰਡੇ ਨੂੰ ਹੀ ਆਪਣਾ 51 30 ਆਪਣੇ ਮਿੱਤਰ ਦਾ ਟਰੈਕਟਰ ਹੈ, ਇਹਨੂੰ ਕਹਿੰਦੇ ਯਾਰ ਉਹਨੂੰ ਗਰਾਰੀਆਂ ਦਾ ਤਾਂ ਕਹਿੰਦੇ ਪਤਾ ਨਹੀਂ, ਚੱਕਰਾਂ ਦਾ ਤਾਂ, ਤੁਸੀਂ ਕਹਿੰਦੇ ਉਹਨੂੰ ਮਸ਼ੀਨ ਦੀ ਸਾਈ ਦੇਈ ਜਾਂਦੇ ਹੋ ਵੀ ਕਿੱਥੋਂ ਚਲਾ ਲਓ, ਮੰਨ ਲਓ ਮਸ਼ੀਨ ਚਲਾਊਗਾ ਉਹ।
ਹਾਂਜੀ। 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 ਹਾਂ, ਬਿਲਕੁਲ ਜੀ।
ਮੈਂ ਚਲੋ ਕੋਈ ਗੱਲ ਨਹੀਂ। ਕੱਲ ਪਰਸੋਂ ਮੇਰੀ ਗੱਲ ਹੋਈ, ਉਹ ਮੰਨ ਲਓ ਮਸ਼ੀਨ ਵਾਲੇ ਬੰਦੇ ਨੂੰ ਕਹਿੰਦੇ ਤੇਰੀ ਮਸ਼ੀਨ ਅਸੀਂ ਰਿਪੇਅਰ ਨਹੀਂ ਕਰਦੇ, ਤੇਰੀ ਮਸ਼ੀਨ ਤਾਂ ਉਹਦੇ ਕੋਲੇ ਪਈ ਸੀ, ਸਾਰੀ ਉਹਨਾਂ ਨੇ ਖੋਲ ਲਈ ਕਰੀ ਆ, ਜੇ ਕਰਿਆ ਉਹ ਕਰਿਆ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਹੁਣ ਵੀ ਮੈਂ ਇਹ ਕਹਿਣਾ ਹੱਥ ਜੋੜ ਕੇ ਵੀ ਅਸੀਂ ਸਾਡੀ ਕਿਸੇ ਦੀ ਨਾ ਅਸੀਂ ਵੱਡੀ ਦੇ ਵਿੱਚ ਕਾਪੀ ਕਰੀ ਆ, ਨਾ ਅਸੀਂ ਇਹਦੇ ਵਿੱਚ ਕਾਪੀ ਕਰੀ ਆ। ਸਾਡੀਆਂ ਆਪਦੀਆਂ ਗੇਅਰ, ਆਪਦੀਆਂ ਗਰਾਰੀਆਂ, ਆਪਦਾ ਸਾਰਾ ਸਿਸਟਮ ਆ। ਤੇ ਮੈਂ ਇਹ ਵੀ ਕਹਿਣਾ, ਇਹ ਤੋਂ ਬਾਅਦ ਸਾਡੀ ਮਸ਼ੀਨ ਦੀ ਜਿਹਨੇ ਕਰਨੀ ਆ, ਜੋ ਮਰਜ਼ੀ ਕਾਪੀ ਕਰ ਲੇ, ਅਸੀਂ ਕਿਸੇ ਦੀ ਨਹੀਂ ਕਰੀ।
ਆਹੀ ਹੁੰਦੀ ਆ ਦਲੇਰੀ ਵੀਰੇ।
ਹਾਂਜੀ।
ਇਹੀ ਹੁੰਦੀ ਆ। ਬਾਕੀ ਗੱਲ
ਜਦੋਂ ਮਰਜ਼ੀ ਆ ਕੇ ਬੰਦਾ ਕੋਈ ਮਰਜ਼ੀ ਸਾਨੂੰ ਹੱਥ ਧਰ ਦੇ ਵੀ ਆਹ ਤੁਸੀਂ ਆਹ ਕਰਿਆ।
ਗੱਲ ਬਾਕੀ ਮੈਂ ਇਹ ਐਡ ਆਨ ਕਰਨਾ ਚਾਹੁੰਦਾ, ਜਿੰਨਾ ਕੁ ਮੈਂ ਵੀਰ ਉਹਨਾਂ ਨੂੰ ਜੱਦਾ ਜਾਣਦਾ, ਜੱਦਾ ਮੈਂ ਇਹਨਾਂ ਨਾਲ ਵਰਤਦਾ, ਜਿਹੜਾ ਇਹਨਾਂ ਵਾਲੀ ਹਾਈਨਾ ਦਾ ਸਾਰਾ ਹੀ ਡਿਜ਼ਾਈਨ ਆ, ਚਾਹੇ ਇਹਦਾ ਕਹਿ ਲਓ, ਚਾਹੇ ਬੜੀ ਮਸ਼ੀਨ ਦਾ ਕਹਿ ਲਓ, ਉਹ ਕਿਸੇ ਮਸ਼ੀਨ ਨਾਲ ਰਲਦਾ ਹੀ ਨਹੀਂ। ਇਹਨਾਂ ਨੇ ਤਾਂ ਸਿਸਟਮ ਹੀ ਹੋਰ ਕੀਤਾ ਹੁੰਦਾ। ਵੀਰੇ, ਜਾਂਦੇ ਜਾਂਦੇ ਇਹ ਦੱਸੋ, ਇਹਦੀ ਬੁਕਿੰਗ ਦਾ ਕੀ ਵਿਧੀ ਵਿਧਾਨ ਆ, ਕੀ ਸਿਸਟਮ ਆ, ਕੋਈ ਸਬਸਿਡੀ, ਕੋਈ ਪ੍ਰਾਈਸ, ਤੁਸੀਂ ਕੁਝ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਦੱਸੋ।
ਪ੍ਰਾਈਸ ਔਨ ਟੇਬਲ ਹੀ ਹੁੰਦਾ ਜੀ, ਜਿਵੇਂ ਵੀ ਕਸਟਮਰ ਆਊਗਾ ਉੱਥੇ ਔਨ ਟੇਬਲ ਹੀ ਦੱਸਾਂਗੇ।
ਤੇ ਕੋਈ
ਸਬਸਿਡੀ ਦੇ ਵਿੱਚ ਪਾਸ ਕਰਵਾਵਾਂਗੇ ਜੀ, ਕਿਉਂ ਤੁਹਾਨੂੰ ਪਤਾ ਹੈ ਹੁਣ ਟ੍ਰਾਇਲ ਚੱਲ ਰਿਹਾ, ਪਹਿਲੀ ਮਸ਼ੀਨ ਆ, ਹੁਣ ਅਸੀਂ ਮਸ਼ੀਨ ਬਣਾ ਕੇ, ਅਸੀਂ ਇਹ ਕੰਮ ਨਹੀਂ ਹੈਗਾ ਜੀ ਮੰਨ ਲਓ ਪੈਸੇ ਲੁੱਟਣ ਵਾਲਾ। ਅਸੀਂ ਡਿਜ਼ਾਈਨ ਸਾਡੇ ਕੋਲੇ ਸਾਰਾ ਬਣ ਗਿਆ, ਅਸੀਂ ਦੂਜੀ ਮਸ਼ੀਨ ਦਾ ਹਾਲੇ ਤੱਕ ਸਮਾਨ ਨਹੀਂ ਕੱਟਿਆ।
ਠੀਕ ਹੈ ਜੀ।
ਓਕੇ ਹੋ ਗਿਆ, ਟ੍ਰਾਇਲ ਹੋ ਗਿਆ, ਹੁਣ ਜਾ ਕੇ ਅਸੀਂ 20 ਮਸ਼ੀਨਾਂ ਦਾ ਸਮਾਨ ਮੈਂ 5-4 ਦਿਨਾਂ ਦੇ ਵਿੱਚ ਮੰਗਾ ਕੇ ਸਮਾਨ booking ਹੁਣ ਚੱਲ ਰਹੀ ਹੈ ਜੀ, ਸਾਰੇ ਤੁਹਾਡੇ ਨੰਬਰ ਵੀ ਆਪਾਂ ਨੂੰ ਤੁਸੀਂ ਸਕਰੀਨ ਤੇ ਚਲਾ ਦਿਓਗੇ, ਤੇ ਜਿਵੇਂ ਕਸਟਮਰ ਨਾਲ ਆਪਣੇ ਨਾਲ ਰਾਬਤਾ ਕਰ ਸਕਦਾ, ਨੰਬਰ ਆਪਣੇ ਚੱਲਦੇ ਆ, booking ਆਪਾਂ ਲੈ ਰਹੇ ਹਾਂ ਜੀ।
ਕੀ ਵਿਧੀ ਵਿਧਾਨ ਆ ਜੀ ਫਿਰ? ਪਾ ਦੇਣੇ ਨੇ ਵੀਰਾਂ ਦੇ। ਇੱਕ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹ ਮਸ਼ੀਨ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ ਵੀ ਕੋਈ 1000 ਮਸ਼ੀਨ ਬਣ ਜਾਣੀ ਆ। ਬੜੀ ਮਿਹਨਤ ਨਾਲ ਲਿਮਟਿਡ ਮਸ਼ੀਨਰੀ ਬਣਦੀ ਆ। ਪਹਿਲਾਂ ਆਓ ਪਹਿਲਾਂ ਪਾਓ ਵਾਲੇ ਵਿਧੀ ਵਿਧਾਨ ਦੇ ਹਿਸਾਬ ਨਾਲ ਐਜ਼ ਸੂਨ ਐਜ਼ ਪੋਸੀਬਲ ਤੁਸੀਂ ਜਿਹੜੇ ਸਕਰੀਨ ਤੇ ਡਿਸਪਲੇ ਹੋ ਰਹੇ ਨੇ ਨੰਬਰ, ਉਹਨਾਂ ਤੇ ਕਾਲ ਕਰੋ ਤੇ ਆਪਣੀ ਮਸ਼ੀਨ ਬੁੱਕ ਕਰਾਓ, ਤਾਂ ਕਿ ਜਿਹੜਾ ਮੂਹਰੇ ਸੀਜ਼ਨ ਆਪਾਂ ਉਹ ਲਾ ਸਕੀਏ। ਮੇਰਾ ਖਿਆਲ ਆ ਬਾਈ ਜੀ ਹੋ ਗਿਆ ਸਾਰਾ ਕੁਝ ਹੈ।
ਹਾਂਜੀ, ਓਕੇ ਉਮਰ।
ਉਹ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਕਿਤੇ ਪਹੁੰਚਾ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।